ਅੱਗੇ ਨੂੰ ਥੋੜਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਪਿੰਡ?
ਪਿੰਡ ਮਿਲਕਵਾਲਾ ਜੀ।
ਮ੍ਰਿਤਕ ਦਾ ਕੀ ਨਾਮ ਹੈ, ਕੀ ਗੱਲ ਹੋਈ?
ਮ੍ਰਿਤਕ ਦਾ ਨਾਮ ਬਲਜਿੰਦਰ ਸਿੰਘ ਆ, ਵੈਸੇ ਬੰਟੀ ਕਹਿੰਦੇ ਜੀ।
ਤੁਹਾਡਾ ਕੀ ਲੱਗਦਾ?
ਤੇ ਸਾਡੇ ਰਿਸ਼ਤੇਦਾਰ ਚੋਂ ਮਾਮਾ ਜੀ ਦਾ ਬੇਟਾ ਜੀ ਸਾਡੇ।
ਪਿੰਡ ਕਿਹੜਾ ਉਹਨਾਂ ਦਾ?
ਪਿੰਡ ਇਹੀ ਹੈ ਜੀ, ਮਿਲਕਵਾਲ ਜੀ।
ਤੇ ਕੀ ਗੱਲਬਾਤ ਹੋਈ?
ਇਹ ਜੀ ਕੱਲ ਆਪਣੇ ਕੰਮ ਤੋਂ ਆ ਰਹੇ ਸੀ, ਸ਼ਟਰਿੰਗ ਦਾ ਕੰਮ ਕਰਦੇ ਆ, ਵਾਪਸੀ ਆ ਰਹੇ ਸੀ ਬਲਾਚੌਰ ਕੋਲ, ਤਾਂ ਪਿੱਛੋਂ ਬਲੈਰੋ ਗੱਡੀ ਨੇ ਫੇਟ ਮਾਰੀ ਹੈ ਜੀ।
ਜੀ।
ਉਹਦੇ ਨਾਲ ਧੱਕਾ ਵੱਜਣ ਨਾਲ ਇਹ ਟਰੈਕਟਰ ਤੇ ਸੀ ਦੋਏ ਗਿਰ ਗਏ ਜੀ।
ਅੱਛਾ ਜੀ।
ਤੇ ਦੋ ਬੰਦਿਆਂ ਦੀ ਡੈਥ ਹੋ ਗਈ। ਇੱਕ ਜਿਹੜਾ ਆਪਣਾ ਟਰੈਕਟਰ ਚਲਾ ਰਿਹਾ ਸੀ ਉਹ ਬਚ ਗਿਆ ਜੀ, ਇਹ ਦੋ ਬੰਦਿਆਂ ਦੀ ਡੈਥ ਹੋ ਗਈ।
ਅੱਛਾ ਜੀ, ਇਹ ਕਿੱਥੇ ਪਹਿਲੀ ਵਾਰ ਇਸ ਕੰਮ ਤੇ ਜਾਂ ਪਹਿਲਾਂ ਵੀ ਕਰਦੇ ਨੇ, ਕੀ ਗੱਲ?
ਹਾਂਜੀ। ਨਹੀਂ ਜੀ, ਪਹਿਲਾਂ ਤੋਂ ਜਾ ਰਹੇ ਆ ਜੀ।
ਅੱਛਾ ਜੀ, ਕੀ ਕੰਮ ਕਰਦੇ?
ਹਾਂ, ਖਾਸੇ ਟਾਈਮ ਤੋਂ ਇਹੀ ਕੰਮ ਕਰ ਰਹੇ।
ਸ਼ਟਰਿੰਗ ਦਾ ਹੀ ਕੰਮ ਕਰਦੇ?
ਹਾਂਜੀ, ਸ਼ਟਰਿੰਗ ਦਾ ਹੀ ਕਰਦੇ।
ਕਿੰਨੇ ਬੱਚੇ ਨੇ ਜੀ ਉਹਨਾਂ ਦੇ?
ਬੱਚੇ ਤਿੰਨ ਆ ਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਸੀ?
ਪਰਿਵਾਰ ਦੇ ਵਿੱਚ ਦੋ ਇਹਦੇ ਬ੍ਰਦਰ ਆ ਜੀ, ਉਹ ਬਾਹਰ ਰਹਿੰਦੇ ਆ ਤੇ ਇਹ ਪਿੰਡ 'ਚ ਇੱਥੇ ਆਪ ਇਹੀ ਰਹਿੰਦਾ ਜੀ।
ਹਾਂਜੀ। ਹਾਂਜੀ।
ਤੇ ਮਾਤਾ ਰਹਿੰਦੀ ਇਹਦੇ ਨਾਲ ਤੇ ਇਹਦੇ ਘਰ ਦੇ ਆ ਪਰਿਵਾਰ ਇਹਦਾ।
ਹਾਂਜੀ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਇਹੀ ਕਰਦੇ ਆ, ਦੇਖੋ ਜੀ ਜਾਣ ਵਾਲਾ ਚਲਾ ਗਿਆ ਤੇ ਬੱਚਿਆਂ ਬਾਰੇ ਕੋਈ ਸੋਚਿਆ ਜਾਵੇ, ਉਹਨਾਂ ਨੂੰ ਕੋਈ ਮਾੜੀ ਮੋਟੀ ਕੋਈ ਸਹਾਇਤਾ ਹੋ ਜਾਵੇ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ।
ਤੇ ਜਿਹੜੇ ਗੱਡੀ ਵਾਲੇ ਨੇ ਮਾਰੇ ਉਹਨਾਂ ਨੂੰ ਫੜੇ ਗਏ, ਕੁਝ ਪਤਾ ਲੱਗਿਆ ਜੀ?
ਨਹੀਂ ਜੀ, ਉਹ ਮੌਕੇ ਤੋਂ ਮਤਲਬ ਗੱਡੀ ਛੱਡ ਕੇ ਫਰਾਰ ਹੋ ਗਏ ਜੀ। ਹਾਂਜੀ, ਮੁੜ ਉਹਨਾਂ ਦਾ ਨਹੀਂ ਪਤਾ ਜੀ।
ਠੀਕ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਪਿੰਡ?
ਪਿੰਡ ਜਾਤੀ ਵਾਲਾ ਜੀ।
ਕੀ ਗੱਲਬਾਤ ਹੋਈ ਹੈ ਜੀ?
ਇਹ ਰਮੇਸ਼ ਕੁਮਾਰ ਸਾਡੇ ਪਿੰਡ ਦਾ ਲੜਕਾ ਸੀਗਾ ਜੀ।
ਹਾਂਜੀ।
ਇਹ ਲੇਬਰ ਦਾ ਕੰਮ ਕਰਦਾ ਸੀ।
ਜੀ ਜੀ।
ਇਹ ਬਲਾਚੌਰ ਲੇਬਰ ਦਾ ਕੰਮ ਕਰਨ ਗਏ ਸੀ, ਉਹ ਸ਼ਟਲ ਦਾ ਸਮਾਨ ਲਾਹ ਕੇ ਲੈ ਕੇ ਆ ਰਹੇ ਸੀ, ਰਾਸਤੇ ਵਿੱਚ ਰੁਕੇ ਹੋਏ ਸੀ ਇਹ। ਇਹਨਾਂ ਦੇ ਵਿੱਚ ਪਿੱਛੋਂ ਟਰਾਲੀ ਦੇ ਵਿੱਚ ਇੱਕ ਸਕਾਰਪੀਓ ਗੱਡੀ ਆ ਕੇ ਵੱਜੀ ਤੇ ਉਹਦੇ ਨਾਲ ਤੇ ਦੋ ਬੰਦੇ ਇਹ ਮੁੰਡੇ ਖਤਮ ਹੋ ਗਏ ਤੇ ਇੱਕ ਮੁੰਡਾ ਜ਼ਖਮੀ ਹੋ ਗਿਆ ਜੀ।
ਠੀਕ ਜੀ।
ਤੇ ਉਹ ਇੱਕ ਸਾਈਡ ਨੂੰ ਟਰੈਕਟਰ ਦੇ ਉੱਤੋਂ ਡਿੱਗ ਪਏ, ਉਹਨਾਂ ਦੇ ਉੱਤੋਂ ਕੋਈ ਗੱਡੀ ਗੁੱਡੀ ਕੋਈ ਲੰਘ ਗਈ, ਪਤਾ ਲੱਗਿਆ ਫਿਰ।
ਹਾਂਜੀ।
ਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਬੱਚੇ ਦੇ ਕੋਈ ਸਾਧਨ ਹੈ ਨਹੀਂ, ਕੋਈ ਰੋਟੀ ਦਾ ਸਾਧਨ ਹੈ ਨਹੀਂ, ਬੱਚਿਆਂ ਦੀ ਦੇਖਭਾਲ ਕਰਨ ਵਾਸਤੇ ਕੋਈ ਨਾ ਕੋਈ ਸਹੂਲਤ ਮਿਲਣੀ ਚਾਹੀਦੀ ਆ ਤੇ ਇਹਨਾਂ ਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਜ਼ਰੂਰ।
ਹੂੰ।
ਇਹਨਾਂ ਦੀ ਜ਼ਿੰਦਗੀ ਦਾ ਕੋਈ ਹੋਰ ਕੋਈ ਸਾਧਨ ਹੈ ਨਹੀਂ ਕੋਈ ਕਮਾਈ ਦਾ। ਤੇ ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਵੀ ਤੇ ਇਹਨਾਂ ਬੱਚਿਆਂ ਦੀ ਦੇਖਭਾਲ ਵਾਸਤੇ ਕੋਈ ਨਾ ਕੋਈ ਹੈਲਪ ਜ਼ਰੂਰ ਮਿਲਣੀ ਚਾਹੀਦੀ ਆ।
ਠੀਕ। ਕੀ ਨਾਮ ਹੈ ਤੁਹਾਡਾ?
ਚੈਨ ਰਾਮ।
ਪਿੰਡ?
ਜਾਤੀਵਾਲ।
ਕੀ ਗੱਲਬਾਤ ਹੋਈ, ਕੀ ਲੱਗਦਾ ਸੀ ਜਿਹੜਾ ਮ੍ਰਿਤਕ ਆ, ਕੀ ਨਾਮ ਸੀ ਉਹਦਾ?
ਇਹ ਭਤੀਜਾ ਤਾ ਜੀ ਮੇਰਾ, ਹਰਮੇਸ਼ ਕੁਮਾਰ ਨਾਂ ਤਾ ਇਹਦਾ।
ਹਾਂਜੀ, ਕੀ ਗੱਲਬਾਤ ਹੋਈ ਜੀ?
ਇਹ ਆਂਦੇ ਤੇ ਜੀ ਚੱਲੇ ਪਿੰਡ ਨੂੰ, 5 ਵਜੇ ਦਾ ਟਾਈਮ ਤਾਂ, ਸਕਾਰਪੀਓ ਵਿੱਚ ਵੱਜੀ ਇਹਨਾਂ ਨੇ।
ਹੂੰ। ਅੱਛਾ ਜੀ।
ਤੇ ਉਹ ਫਿਰ ਆ ਕੇ ਗਲਤੀ ਮੰਨੀ ਆ ਕਿ ਸਾਤੇ ਬ੍ਰੇਕ ਨਹੀਂ ਲੱਗੀ, ਸਾਡੀ ਗਲਤੀ ਆ।
ਹੂੰ।
ਜਦ ਬੰਦਿਆਂ ਦਾ ਇਕੱਠ ਹੋਇਆ, ਫਿਰ ਉਹ ਆਪਣੇ ਕੁੱਤੇ ਲੈ ਕੇ ਭੱਜ ਗਏ, ਕੁੱਤੇ ਤੇ ਜੀ ਵਿੱਚ ਗੱਡੀ 'ਚ।
ਅੱਛਾ। ਇਹ ਕਿੱਥੋਂ ਆ ਰਹੇ ਸੀਗੇ, ਕੀ ਕੰਮ ਕਰਦੇ?
ਇਹ ਉਹ ਪਿੰਡ ਜਾਂ ਜੀ ਮੈਨੂੰ ਪਤਾ ਨਹੀਂ ਜੀ ਉਹ ਪਿੰਡ ਦਾ ਕਿਹੜਾ ਆ।
ਨਹੀਂ, ਇਹ ਕੰਮ ਕੀ ਕਰਦੇ?
ਇਹ ਸ਼ਟਰਿੰਗ ਦਾ ਕੰਮ ਕਰਦੇ ਤੇ ਜੀ।
ਕਿੱਥੋਂ ਆ ਰਹੇ ਸੀਗੇ, ਕੀ ਕਰਨ ਜਾ ਰਹੇ ਸੀ?
ਇਹ ਸ਼ਟਰਿੰਗ ਲਾ ਕੇ ਲਿਆਉਂਦੇ ਤੇ ਜੀ ਇੱਧਰ ਨੂੰ।
ਅੱਛਾ ਜੀ।
ਹਾਂਜੀ।
ਕਿੰਨੇ ਜਾਣੇ ਸੀਗੇ ਟਰੈਕਟਰ ਤੇ ਸਵਾਰ?
ਇਹ ਚਾਰ ਜਣੇ ਤੇ ਜੀ, ਇੱਕ ਡਰਾਈਵਰ, ਤਿੰਨ ਇਹ ਤੇ ਜੀ ਦਿਹਾੜੀਦਾਰ।
ਅੱਛਾ। ਬਾਕੀ ਬੰਦੇ ਠੀਕ ਨੇ ਜੀ?
ਨਾ, ਦੋ ਥਾਂ ਤੇ ਮੁੱਕ ਗਏ, ਇੱਕ ਤੀਏ ਦੇ ਸੱਟ ਲੱਗੀ ਹੋਈ ਆ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਬੱਚੇ ਨੇ ਇਹਦੇ ਰਮੇਸ਼?
ਇਹਦੇ ਦੋ ਬੱਚੇ ਆ ਜੀ, ਇੱਕ ਕਾਕਾ, ਇੱਕ ਗੁੱਡੀ ਆ, ਛੋਟੇ ਛੋਟੇ ਆ ਬੱਚੇ।
ਹੂੰ। ਤੇ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ ਗਵਰਨਮੈਂਟ ਵੱਲ ਤੇ ਕੁਛ ਸਾਨੂੰ ਸਹਾਰਾ ਮਿਲ ਜਾਏ।
ਹੂੰ।
ਸਾਡਾ ਕੋਈ ਹੈ ਨਹੀਂ ਅੱਗਾ ਪਿੱਛਾ, ਅਸੀਂ ਵੀ ਸਿਆਣੇ ਹੋ ਗਏ।
ਹੂੰ। ਹੂੰ। ਇਹਦੇ ਪਿਤਾ ਕੀ ਕਰਦੇ ਨੇ ਜੀ?
ਉਹ ਵੀ ਜੱਟਾਂ ਨਾਲ ਆ ਜੀ, ਦਿਹਾੜੀ ਕਰਦਾ।
ਹੂੰ। ਠੀਕ ਹੈ ਜੀ।
ਹਾਂਜੀ।